ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ FATEH dairy farm ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਆ ਪਿੰਡ ਮਹਿਮਾ ਚੱਕ ਤੇ ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਗਾਂ ਵਿਕਾਊ ਕੀਤੀ ਹੈ। ਕੀ ਡਿਟੇਲ, ਕੀ ਪ੍ਰਾਈਜ਼, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ ਤੇ ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ। ਤੇ ਵੀਰ ਦਾ ਨੰਬਰ ਹੈਗਾ ਜੀ 7710381181। ਦੋਸਤੋ, ਇਹ ਤੁਹਾਨੂੰ ਗਾਂ ਨਜ਼ਰ ਆ ਰਹੀ ਆ, ਸਾਹੀਵਾਲ ਕ੍ਰੋਸ ਗਾਂ ਵਾ, ਦੂਜਾ ਸੂਆ ਸੂਣ ਵਾਲੀ ਆ ਤੇ 4-5 ਦਿਨ ਖੜਦੀ ਸੂਣ ਦੇ ਵਿੱਚ। ਪਹਿਲਾ ਰਿਕਾਰਡ ਇਹਦਾ 12 ਲੀਟਰ ਦਾ ਵਾ। ਬਿਲਕੁਲ ਠੰਡੇ ਸੁਭਾਅ ਦੀ ਗਾਂ ਵਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਾਡੀ ਸਟਰਕਚਰ ਇਹਦਾ ਬਹੁਤ ਪਿਆਰਾ, ਬਿਲਕੁਲ ਨਿੱਘਾ ਸੁਭਾਅ ਵਾ। 4-5 ਦਿਨ ਖੜਦੀ ਸੂਣ ਦੇ ਵਿੱਚ। ਪਹਿਲਾ ਰਿਕਾਰਡ ਇਹਦਾ 12 ਲੀਟਰ ਦਾ। ਮੁੱਲ ਰੱਖਿਆ ਬਾਈ ਨੇ 35,000 ਤੇ 30-32 ਹਜ਼ਾਰ ਦੀ ਓਕੇ ਹਾਂ ਨਾ ਹੋ ਜੂਗੀ। ਕਿਸੇ ਵੀਰ ਨੂੰ ਪਸੰਦ ਆ ਤੇ ਨੰਬਰ ਬਾਈ ਦਾ ਫਿਰ ਬੋਲ ਦਿੰਦਾ ਵਾ, 7710381181, ਪਿੰਡ ਮਹਿਮਾ ਚੱਕ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ ਦੇਖਦੇ ਨੇ। ਇੱਕ ਵਾਰ ਫਿਰ ਵੇਖ ਲਓ, ਥਣ ਲੇਵਾ ਬਹੁਤ ਸੋਹਣਾ, ਨਿਖੜਵਾਂ ਥਣ ਆ, ਬਾਡੀ ਸਟਰਕਚਰ ਦਾ ਬਹੁਤ ਪਿਆਰਾ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਥਣਾਂ 'ਚ ਬਹੁਤ ਸੋਹਣਾ ਗੈਪ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।